ਨਵਜੋਤ ਸਿੰਘ ਸਿੱਧੂ ਅਤੇ ਉਹਨਾਂ ਦੇ ਪਰਿਵਾਰ ਨੂੰ ਲੈ ਕੇ ਇੱਕ ਅਹਿਮ ਖਬਰ ਆ ਰਹੀ ਹੈ। ਕਾਂਗਰਸ 'ਚ ਨਵਜੋਤ ਸਿੰਘ ਸਿੱਧੂ ਦੀ ਅਹਿਮੀਅਤ ਇਸ ਖਬਰ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਦਰਅਸਲ ਨਵਜੋਤ ਸਿੰਘ ਸਿੱਧੂ ਇਸ ਵੇਲੇ ਲੋਕ ਸਭਾ ਦੀਆਂ ਚੋਣਾਂ ਨੇ, ਪਰ ਉਹ ਇਸ ਪਿੱਚ ਤੋਂ ਦੂਰ ਜਾ ਕੇ ਕ੍ਰਿਕਟ ਦੀ ਕਮੈਂਟਰੀ ਕਰਦੇ ਨਜ਼ਰ ਆਉਂਦੇ ਨੇ। ਪਰ ਉਹਨਾਂ ਦੀ ਪਰਿਵਾਰ ਦੀ ਰਾਜਨੀਤਿਕ ਹਸਤੀ ਅਤੇ ਕਾਂਗਰਸ ਦੇ ਵਿੱਚ ਉਹਨਾਂ ਦੀ ਅਹਿਮੀਅਤ ਇਸ ਗੱਲ ਤੋਂ ਜ਼ਾਹਰ ਹੋ ਜਾਂਦੀ ਹੈ ਕਿ ਉਹਨਾਂ ਦੇ ਘਰ ਚੱਲ ਕੇ ਕਾਂਗਰਸ ਦੀ ਜਨਰਲ ਸਕੱਤਰ ਪ੍ਰਿਯੰਕਾ ਗਾਂਧੀ ਪਹੁੰਚੇ ਨੇ। ਪੰਜਾਬ ਦੇ ਇਸ ਵੇਲੇ ਅਜਿਹਾ ਕੋਈ ਆਗੂ ਨਹੀਂ ਜਿਸ ਦੇ ਘਰ ਚੱਲ ਕੇ ਪ੍ਰਿਯੰਕਾ ਗਾਂਧੀ ਗਏ ਹੋਣ ਅਤੇ ਉੱਥੇ ਜਾ ਕੇ ਪਰਿਵਾਰ ਦਾ ਹਾਲ ਚਾਲ ਪੁੱਛਿਆ ਹੋਵੇ। ਖਾਸ ਕਰਕੇ ਨਵਜੋਤ ਸਿੰਘ ਸਿੱਧੂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ, ਜੋ ਕਿ ਇਸ ਸਮੇਂ ਕੈਂਸਰ ਦੇ ਨਾਲ ਜੂਝ ਰਹੇ ਨੇ, ਉਹਨਾਂ ਦੀ ਚੰਗੀ ਸਿਹਤਯਾਬੀ ਦੀ ਅਰਦਾਸ ਕਰਨ ਦੇ ਲਈ ਤੇ ਉਹਨਾਂ ਦਾ ਹਾਲ ਚਾਲ ਪੁੱਛਣ ਦੇ ਲਈ ਪ੍ਰਿਯੰਕਾ ਗਾਂਧੀ ਉਹਨਾਂ ਦੇ ਘਰ ਗਏ ਨੇ। ਇਹ ਜਾਣਕਾਰੀ ਨਵਜੋਤ ਸਿੰਘ ਸਿੱਧੂ ਨੇ ਆਪਣੇ ਪੇਜ ਦੇ ਉੱਤੇ ਸਾਂਝੀ ਕੀਤੀ, ਆਪਣੇ ਸੋਸ਼ਲ ਮੀਡੀਆ ਹੈਂਡਲਸ ਦੇ ਉੱਤੇ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਨਵਜੋਤ ਸਿੰਘ ਸਿੱਧੂ ਨੇ ਕੁਝ ਲਿਖਿਆ, ਨਾਲੇ ਉਹ ਫੋਟੋ ਵੀ ਸਾਂਝੀ ਕੀਤੀ ਹੈ ਜੋ ਪ੍ਰਿਯੰਕਾ ਗਾਂਧੀ ਦੀ ਉਹਨਾਂ ਦੇ ਘਰ ਪਹੁੰਚਣ ਤੇ ਜਿਹੜੀ ਖਿੱਚੀ ਗਈ ਹੈ। ਕੀ ਕੁਝ ਲਿਖਦੇ ਆ ਨਵਜੋਤ ਸਿੰਘ ਸਿੱਧੂ ਆਪਣੀ ਇਸ ਪੋਸਟ ਦੇ ਵਿੱਚ, ਤੁਹਾਨੂੰ ਦੱਸਦੇ ਹਾਂ। ਨਵਜੋਤ ਸਿੰਘ ਸਿੱਧੂ ਨੇ ਲਿਖਿਆ ਹੈ, ਉਹਨਾਂ ਨੇ ਅੰਗਰੇਜ਼ੀ 'ਚ ਲਿਖਿਆ ਕਿ ਪ੍ਰਿਯੰਕਾ ਗਾਂਧੀ ਦਾ ਜਿਹੜਾ ਦਿਲ ਹੈ ਬਹੁਤ ਸੋਨੇ ਵਾਲਾ ਦਿਲ ਹੈ। ਬਾਕੀ ਸਾਰੀਆਂ ਗੱਲਾਂ ਉਹਨਾਂ ਨੇ ਕਿਹਾ ਕਿ ਇੱਕ ਪਾਸੇ, ਪਰ ਗੱਲ ਇਹ ਹੈ ਕਿ ਉਹਨਾਂ ਨੇ thanks, ਧੰਨਵਾਦ ਕੀਤਾ ਹੈ ਜਿਹੜਾ ਪ੍ਰਿਯੰਕਾ ਗਾਂਧੀ ਦੇ ਵੱਲੋਂ ਉਹਨਾਂ ਦੀ ਧਰਮ ਪਤਨੀ ਡਾਕਟਰ ਨਵਜੋਤ ਕੌਰ ਸਿੱਧੂ ਦਾ ਜੋ ਹਾਲ ਚਾਲ ਪੁੱਛਿਆ ਗਿਆ ਹੈ ਅਤੇ ਉਹਨਾਂ ਨੇ ਕਿਹਾ ਕਿ ਤੁਹਾਡੀ ਜਿਹੜੀ ਇਹ ਤੁਹਾਡਾ ਸਪੋਰਟ ਹੈ ਤੁਹਾਡੀ, ਉਹ ਸਾਡੇ ਲਈ ਬਹੁਤ ਕੀਮਤੀ ਹੈ। ਨਵਜੋਤ ਸਿੰਘ ਸਿੱਧੂ ਆਪਣੀ ਪੋਸਟ 'ਚ ਇਹ ਗੱਲ ਕਹਿਣਾ ਚਾਹੁੰਦੇ ਹੈ। ਨਾਲ ਫੋਟੋ ਸਾਂਝੀ ਕੀਤੀ ਹੈ ਜਿਸ 'ਚ ਪ੍ਰਿਯੰਕਾ ਗਾਂਧੀ ਖੜੇ ਆ, ਉਹਨਾਂ ਦੇ ਪਰਿਵਾਰਕ ਮੈਂਬਰ ਨਵਜੋਤ ਸਿੰਘ ਸਿੱਧੂ ਦੇ ਉਹ ਖੜੇ ਆ, ਪੁੱਤਰ ਖੜੇ ਆ, ਧੀ ਖੜੇ ਆ ਤੇ ਹੋਰ ਪਰਿਵਾਰਕ ਮੈਂਬਰ ਮੌਜੂਦ ਨੇ। ਉਹ ਫੋਟੋ ਵੀ ਸਾਂਝੀ ਕੀਤੀ ਗਈ ਹੈ। ਤੇ ਅਹਿਮ ਗੱਲ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਬੇਸ਼ੱਕ ਇਸ ਸਮੇਂ ਸਿਆਸੀ ਪਿੱਚ ਤੋਂ ਦੂਰ ਹੋਣ, ਪਰ ਪ੍ਰਿਯੰਕਾ ਗਾਂਧੀ ਦਾ ਉਹਨਾਂ ਦੇ ਘਰ ਪਹੁੰਚਣਾ ਉਹਨਾਂ ਦੀ ਸਿਆਸਤ ਵਿੱਚ ਅਤੇ ਖਾਸ ਕਰਕੇ ਕਾਂਗਰਸ ਦੀ ਸਿਆਸਤ ਦੇ ਵਿੱਚ ਅਹਿਮੀਅਤ ਬਾਰੇ ਵੱਡਾ ਕਹਿ ਸਕਦੇ ਹਾਂ ਕਿ ਹਾਮੀ ਭਰਦਾ ਹੈ ਕਿ ਕਿਸ ਤਰ੍ਹਾਂ ਨਾਲ ਕਾਂਗਰਸ ਹਾਈਕਮਾਨ ਨਵਜੋਤ ਸਿੰਘ ਸਿੱਧੂ ਬਾਰੇ ਸੋਚਦੀ ਹੈ ਅਤੇ ਉਹਨਾਂ ਦੀ ਕਾਂਗਰਸ 'ਚ ਅਹਿਮੀਅਤ ਹੈ ਉਹ ਕਿਸ ਪ੍ਰਕਾਰ ਦੀ ਹੈ। ਬੇਸ਼ੱਕ ਇਸ ਵੇਲੇ ਨਵਜੋਤ ਸਿੰਘ ਸਿੱਧੂ ਇਸ ਵੇਲੇ ਸਿਆਸੀ ਪਿੱਚ ਤੇ ਨਹੀਂ ਖੇਡਦੇ ਨਜ਼ਰ ਆਉਂਦੇ, ਪਰ ਉਹਨਾਂ ਦੀ ਸਿਆਸੀ ਅਹਿਮੀਅਤ ਆਪਣੇ ਥਾਂ ਤੇ ਹੈ। ਨਵਜੋਤ ਸਿੰਘ ਸਿੱਧੂ ਲਿਖਦੇ ਹੈ ਕਿ "She has heart of gold, forever family. Thanks a million of for your concern about Noni's health. Your supports means the world. Priyanka Gandhi Vadra." ਜਾਣੀ ਕਿ ਇਹਦਾ ਮਤਲਬ ਇਹ ਹੈ ਕਿ ਪ੍ਰਿਯੰਕਾ ਗਾਂਧੀ ਦੇ ਕੋਲ ਸੋਨੇ ਦਾ ਦਿਲ ਹੈ, ਸਦਾ ਹੀ ਸਾਡੇ ਪਰਿਵਾਰ ਦੇ ਲਈ ਉਹ ਜਿਹੜਾ ਇਸ ਚੰਗੇ ਦਿਲ ਨਾਲ, ਇਸ ਸੋਨੇ ਦੇ ਦਿਲ ਨਾਲ ਸੋਚਦੇ ਹੈ। ਨੋਨੀ ਦੀ ਸਿਹਤ ਬਾਰੇ ਉਹਨਾਂ ਦੀਆਂ ਚਿੰਤਾਵਾਂ ਲਈ, ਜਾਣੀ ਕਿ ਉਹਨਾਂ ਦੀਆਂ ਜਿਹੜੀਆਂ ਸ਼ੁਭ ਇੱਛਾਵਾਂ ਲਈ, ਉਹਨਾਂ ਲਈ ਉਹਨਾਂ ਦਾ ਧੰਨਵਾਦ, ਲੱਖ ਲੱਖ ਧੰਨਵਾਦ ਹੈ।
ਤੁਹਾਡੇ ਸਮਰਥਨ ਹੀ ਸਾਡੀ ਦੁਨੀਆ ਹੈ, ਕਿ ਜੇਕਰ ਤੁਸੀਂ ਸਾਡੇ ਨਾਲ ਬਣੇ ਹੋ ਤਾਂ ਸਾਡੀ ਦੁਨੀਆ ਤਦੇ ਹੈ, ਪ੍ਰਿਯੰਕਾ ਗਾਂਧੀ ਵਾਡਰਾ। ਇਹ ਗੱਲ ਨਵਜੋਤ ਸਿੰਘ ਸਿੱਧੂ ਨੇ ਆਪਣੀ ਪੋਸਟ ਦੇ ਵਿੱਚ ਸਾਂਝੀ ਕੀਤੀ ਹੈ। ਪ੍ਰਿਯੰਕਾ ਗਾਂਧੀ ਦਾ ਪੰਜਾਬ ਦੇ ਵਿੱਚ ਨਵਜੋਤ ਸਿੰਘ ਸਿੱਧੂ ਦੇ ਘਰ ਜਾਣਾ ਆਪਣੇ ਆਪ 'ਚ ਕਈ ਸਿਆਸੀ ਸੰਕੇਤ ਛੱਡ ਜਾਂਦਾ ਹੈ, ਕਈ ਸਿਆਸੀ ਇਸ਼ਾਰੇ ਕਰ ਜਾਂਦਾ ਹੈ। ਗੱਲ ਇਹ ਹੈ ਕਿ ਹੋਰ ਬਹੁਤ ਸਾਰੇ ਆਗੂ ਚੋਣ ਲੜ ਰਹੇ ਹੈ ਜਾਂ ਨਹੀਂ ਵੀ ਲੜ ਰਹੇ ਜਾਂ ਪ੍ਰਚਾਰ ਕਰ ਰਹੇ, ਐਕਟਿਵ ਨੇ, ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਰੰਧਾਵਾ, ਰਾਜਾ ਵੜਿੰਗ, ਬਹੁਤ ਸਾਰੇ ਨਾਂ ਨੇ, ਸੁਖਪਾਲ ਖਹਿਰਾ, ਬਹੁਤ ਸਾਰੇ ਨਾਂ ਨੇ, ਕਿਹਦੇ ਕਿਹਦੇ ਨਾਂ ਲਈਏ, ਕਿਸੇ ਦੇ ਘਰ ਨਹੀਂ ਗਏ ਨਵਜੋਤ ਸਿੰਘ ਸਿੱਧੂ। ਬੇਸ਼ੱਕ ਆਪਾਂ ਕਹਿ ਸਕਦੇ ਹਾਂ ਕਿ ਉਹਨਾਂ ਦੀ ਧਰਮ ਪਤਨੀ ਜਿਸ ਹਾਲਾਤ ਦੇ ਵਿੱਚੋਂ ਦੋ ਚਾਰ ਹੋ ਰਹੇ ਨੇ, ਉਹ ਡਾਕਟਰੀ ਇਲਾਜ ਕਰਵਾ ਰਹੇ ਨੇ ਕੈਂਸਰ ਦਾ, ਤਾਂ ਸੁਭਾਵਿਕ ਜਿਹੀ ਗੱਲ ਹੈ ਕਿ ਇੱਕ ਸਮਰਥਨ, ਇੱਕ ਜਿਹੜੀ ਹਮਦਰਦੀ ਹੁੰਦੀ ਆ ਪਰਿਵਾਰ ਦੇ ਨਾਲ। ਪਰ ਇਹ ਗੱਲ ਵੀ ਕਿਸੇ ਤੋਂ ਲੁਕੀ ਛਿਪੀ ਨਹੀਂ ਕਿ ਇਸ ਵੇਲੇ ਜੇਕਰ ਕਾਂਗਰਸ ਦੇ ਵਿੱਚ ਕੋਈ ਸਿੱਧੂ ਦੀ ਢਾਲ ਬਣ ਕੇ ਖੜਿਆ ਹੈ ਤਾਂ ਉਹ ਬੀਬੀ ਪ੍ਰਿਯੰਕਾ ਗਾਂਧੀ ਵਾਡਰਾ ਹੀ ਨੇ, ਕਿ ਕੋਈ ਦੂਜਾ ਨਹੀਂ ਹੈਗਾ। ਉਹਨਾਂ ਨੇ ਉਹਨਾਂ ਨੂੰ ਔਖੇ ਸਮੇਂ 'ਚ ਨਵਜੋਤ ਸਿੰਘ ਸਿੱਧੂ ਨੂੰ ਰੈਸਕਿਊ ਕੀਤਾ, ਬਚਾਇਆ, ਉਹਨਾਂ ਦੇ ਲਈ ਬੋਲਿੰਗ ਤੇ ਬੈਟਿੰਗ ਦੋਵੇਂ ਕੀਤੀਆਂ। ਇਸ ਕਰਕੇ ਨਵਜੋਤ ਸਿੰਘ ਸਿੱਧੂ ਦੇ ਘਰ ਪ੍ਰਿਯੰਕਾ ਗਾਂਧੀ ਦਾ ਜਾਣਾ ਆਪਣੇ ਆਪ 'ਚ ਅਹਿਮ ਅਹਿਮ ਹੋ ਜਾਂਦਾ ਹੈ ਕਿ ਆਉਂਦੇ ਦਿਨਾਂ 'ਚ ਕਾਂਗਰਸ ਅੰਦਰ ਨਵਜੋਤ ਸਿੰਘ ਸਿੱਧੂ ਦੀ ਜਿਸ ਭੂਮਿਕਾ ਨੂੰ ਘਟਾ ਕੇ ਵੇਖਿਆ ਜਾ ਰਿਹਾ ਸੀ ਜਾਂ ਮੰਨਿਆ ਜਾ ਰਿਹਾ ਸੀ, ਉਹ ਕਿਤੇ ਗਲਤ ਸਾਬਤ ਨਾ ਹੋ ਜਾਵੇ। ਤੁਹਾਡੀ ਕੀ ਰਾਏ ਹੈ? ਕਮੈਂਟ ਬਾਕਸ 'ਚ ਜ਼ਰੂਰ ਦਿਓ।